ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਿਊ ਬਲੌਗ ਦੇ ਵਿੱਚ। ਲਓ ਜੀ, ਚੜ੍ਹ ਗਿਆ ਦਿਨ, ਸੂਰਜ ਪੂਰਾ ਟਾਂਟਾਂ ਤੇ ਮਾਰਦਾ, ਪੂਰੀ ਧੁੱਪਾਂ ਚੜ੍ਹਾਤੀ। ਸਵੇਰ ਦਾ ਟਾਈਮ ਆ। ਦੇਖਦੇ ਇੱਕ ਮਸ਼ੀਨ ਤਾਂ ਚਲੇ ਗਈ, ਹੁਣ ਸਾਡੇ ਵਾਲੀ ਵੀ ਕਿਤੇ ਜਾਊਗੀ। ਕਰਦੇ ਹਾਂ ਆਪਾਂ ਏਜੰਟ ਨਾਲ ਜਾ ਕੇ ਗੱਲ, ਕਿੱਥੇ ਲੈ ਕੇ ਜਾਣੀ ਆ ਇਹਨੇ, ਪੁੱਛਦੇ ਹਾਂ ਕਿਆ ਕਹਿੰਦਾ ਆ। ਸਵੇਰੇ ਸਵੇਰੇ ਜਾਣੀ ਕਿ ਇਹ ਆ ਵੀ ਉਹ ਠੰਡ ਜੀ, ਠੰਡਾ ਮੌਸਮ ਹੋਣ ਲੱਗ ਗਿਆ ਨਾ ਹੁਣ, ਸਵੇਰੇ ਸਵੇਰੇ ਪੂਰੀ ਠੰਡ ਲੱਗਦੀ ਆ ਤੜਕੇ ਜੇ, ਤੇ ਤਾਂ ਕਰਕੇ ਛੇਤੀ ਚੱਲਦੀਆਂ ਨਹੀਂ ਮਸ਼ੀਨਾਂ। ਕੱਲ੍ਹ ਵੀ ਅਸੀਂ ਚਲਾਈ ਸੀ, ਕੱਲ੍ਹ ਬੱਲੀ 'ਚ ਦਾਣੇ ਆਈ ਗਏ। ਜੇ ਚੱਲੀ ਉਹ ਚੱਲੀ, ਇੱਕ ਟਰਾਲੀ ਭਰੀ ਉਹਨੇ ਦੂਜੀ ਟਰਾਲੀ 'ਚ ਫਸਾ ਲਈ। ਘੰਟਾ ਖੋਜਲਦੇ ਰਹੇ, ਉਹਨਾਂ ਤੋਂ ਨਹੀਂ ਨਿਕਲੀ, ਫਿਰ ਜਾ ਕੇ ਕੱਢ ਕੇ ਆਏ। ਚਲੋ ਦੇਖਦੇ ਹਾਂ ਜੀ, ਹੁਣ ਕਰਦੇ ਹਾਂ ਗੱਲਬਾਤ ਇਹਦੇ ਨਾਲ ਏਜੰਟ ਨਾਲ ਵੀ ਕਿੱਧਰ ਨੂੰ ਜਾਣਾ ਹੈ, ਫਿਰ ਪੁੱਛ।
ਅੱਜ ਸੂਈ ਬਹੁਤ। इसका तोड़ दे, इसका चला।
ਬੜਾ ਯਾਦ ਆਊ ਤੈਨੂੰ ਪਿਆਰ ਮੇਰਾ ਜਾਨੇ ਨੀ, ਬੜਾ ਯਾਦ ਆਊ।
ਅੱਜ ਸੂਈ ਬਹੁਤ ਚੜ੍ਹੀ ਹੋਈ ਆ ਮੋਟਰ ਤੇ। ਲਓ ਜੀ, ਸਾਹਮਣੇ ਰੋਜ਼ ਦੇ ਲਓ, ਵਿਚਾਰੇ ਵੀ ਧੁੱਪ ਨਾਲ ਬੁਖਲਾਏ ਪਏ ਆ। ਗਰਮੀ ਹੈ ਬਹੁਤ, ਅੱਜ ਤਾਂ ਸਾਡੀ ਸੂਈ ਵੀ ਉੱਡਦੀ, ਇਹ ਵੀ ਦੇਖ ਕਿਆ ਕਰਨ ਲੱਗੇ ਆ ਵਿਚਾਰੇ। ਥੱਕ ਕਰਕੇ ਬਹਿ ਗਏ, ਕਣਕ 'ਚ ਨਿਕਲੇ ਆ ਰੋਜ਼। ਉਧਰ ਟੈਂਕ ਭਰ ਗਿਆ ਮੇਰਾ, ਟੈਂਕ ਹੋਇਆ ਫੁੱਲ। ਟਰਾਲੀ ਆਉਂਦੀ ਆ, ਵੱਟਾਂ ਹੀ ਬਹੁਤ ਛੋਟੀਆਂ ਛੋਟੀਆਂ ਪਾਉਂਦੇ ਆ ਇਹ। ਆਹ ਦੇਖੋ, ਇੱਕ ਆਹ ਵੱਟ ਆ ਗਈ, ਇੱਕ ਆਹ ਵੱਟ ਆ ਗਈ, ਇੱਕ ਉਹ ਵੱਟ ਆ ਗਈ। ਵੱਟਾਂ ਹੈਗੀਆਂ ਜ਼ਿਆਦਾ, ਫਿਰ ਟਰੈਕਟਰ ਫਿਰ ਟਰਾਲੀ ਤੁਰਦੀਆਂ ਨਹੀਂਗੀਆਂ। ਕਿਵੇਂ ਹੰਡੋਰੇ ਖਾਣ ਲੱਗਿਆ ਇਹ। ਉਹ ਲੱਗ ਗਈ ਅੱਗ ਜੀ ਇੱਧਰ, ਪੈ ਗਈਆਂ ਭਾਜੜਾਂ। ਪਤਾ ਨਹੀਂ ਕਿਹਨੇ ਲਾਈ ਆ, ਕਿੱਦਾਂ ਹੋਈ ਆ, ਕਿਆ ਗੱਲ, ਉਹ ਅੱਗ ਲੱਗ ਗਈ। ਉਹ ਲੜਾ ਲੜ ਟੁੱਟਦੀਆਂ ਲਾਟਾਂ।
ਤੇ ਬਸ ਨਿਬੜੇ ਚਲੋ ਆਪਣਾ ਜੋ ਇੱਧਰ ਵੀ ਹੋ ਜਾਣੇ ਵਾਲੇ ਵਿਹਲੇ, ਉਹ ਰੋਟੀ ਖਾਂਦੇ ਆ, ਫਿਰ ਬੰਦੇ ਇਕੱਠੇ ਹੋ ਪੁੱਛਦੇ ਆ ਕਾਹਤੇ ਅੱਗ ਕਿਵੇਂ ਕਿਹੜੇ ਹਿਸਾਬ ਨਾਲ ਲੱਗ ਗਈ ਅੱਗ। ਤੇ ਉਤਰੇ ਹਾਲ ਦੇਖ ਲਓ, ਚਿੱਟੇ ਚਿੱਟਾ ਹੋਇਆ ਪਿਆ ਆ ਕੰਮ। ਗਰਦੇ ਬਹੁਤ ਆ, ਕਚਰਾ ਬਹੁਤ ਜ਼ਿਆਦਾ ਇਸ ਵਾਰ। ਇੱਕ ਇੱਧਰ ਊਂ ਮੁੱਛਲ ਜੀ ਆ, ਇਹ ਹੈ ਹੀ ਮੁੱਛਲ ਜੀ ਹੈ ਨਾ, ਇਹਦੇ ਕਚਰਾ ਜ਼ਿਆਦਾ ਇਹਨਾਂ 'ਚ। ਚਲੋ ਜੀ, ਚੱਲ ਕੇ ਲੱਗ ਚੜ੍ਹਾਤਾ ਕਾਲਾ ਤੇ ਹੁਣ ਸ਼ਾਮ ਤੱਕ ਵਿਚਾਰਾ ਚਲਾਊਗਾ ਇਹ। ਉਹ ਵੀ 7 ਤੱਕ ਤਾਂ ਵੱਜੇ ਜਾਂਦੇ, ਜਾਣੀ ਕਿ ਇਹ ਆ, ਦੁਪਹਿਰ ਤੱਕ ਤਾਂ ਵਧੀਆ ਠੋਕ ਕੇ ਉਹ ਲੱਗਦਾ। ਵੀ ਹੁਣ ਵਧੀਆ ਉਹ ਪਹਿਲਾਂ ਇਹਦੇ ਨਾਲੋਂ ਬੜਾ ਪਲਾਟ ਉਹ ਸੀ, ਉਹ ਵੱਢ ਕੇ ਆਂਦਾ। ਫਿਰ ਆਹ ਵੀ ਬਥੇਰਾ ਬੜਾ ਪਲਾਟ ਆ, ਘੱਟੋ ਘੱਟ ਹੋਊਗਾ 10-12 ਵਿੱਘੇ ਦਾ ਤਾਂ ਹੋਊਗਾ ਹੀ ਇਹ। 10-10, 12 ਵਿੱਘੇ ਦੇ ਦੋ ਪਲਾਟ ਵੱਢ ਹੋ ਗਏ ਇਹ। ਠੀਕ ਨੀ? ਇਹਦਾ ਨਿਬੜ ਗਿਆ ਜੀ। ਬਾਕੀ ਚਲੋ ਅੱਗ ਸਾਂਭੀ ਗਈ, ਸ਼ੁਕਰ ਆ, ਕਿਸੇ ਦਾ ਨੁਕਸਾਨ ਨਹੀਂ ਹੋਇਆ ਜ਼ਿਆਦਾ। ਜਿਹੜਾ ਹੋਣਾ ਸੀ ਉਹ ਤਾਂ ਹੋ ਹੀ ਗਿਆ ਜੀ। ਬਾਕੀ ਚਲੋ, ਨਹੀਂ ਪਿਛਲੀ ਵਾਰ ਤਾਂ ਕਹਿੰਦੇ ਜਦ ਅੱਗ ਲੱਗੀ ਸੀ, ਵਿੱਚ ਮਸ਼ੀਨਾਂ ਵੀ ਕਈ ਆ ਗਈਆਂ ਲਪੇਟ 'ਚ, ਟਰੈਕਟਰ ਵੀ ਆ ਗਏ ਸੀਗੇ ਲਪੇਟ 'ਚ, ਇੱਥੇ ਤੱਕ ਤਾਂ ਬੰਦੇ ਵੀ ਲਪੇਟ 'ਚ ਆ ਗਏ ਸੀਗੇ। ਰੱਬ ਦਾ ਸ਼ੁਕਰ ਆ, ਬਚਾਇਆ ਇਸ ਵਾਰ, ਸਾਂਭ ਲਈ ਛੇਤੀ ਆ। ਲਾਟਾਂ ਤਾਂ ਐਂ ਬਹੁਤ ਉੱਠੀਆਂ ਸੀਗੀਆਂ, ਇੱਕ ਲੱਤ ਭੜਾਂਬੜ ਮਚ ਗਏ ਤੇ, ਪਰ ਸਾਂਭੀ ਗਈ, ਸ਼ੁਕਰ ਆ ਵਾਹਿਗੁਰੂ ਦਾ। ਚਲੋ ਦਿਖਾਉਂਦੇ ਆ ਤੁਹਾਨੂੰ ਅੱਗੇ, ਕਾਲਾ ਲੱਗਾ ਟੈਂਕ ਕੱਢਣ, ਹੁਣ ਆਪਾਂ ਚੱਲਦੇ ਹਾਂ ਰੋਟੀ ਖਾਣ।
ਜੀ ਨਹਾ ਧੋ ਕੇ ਹੋ ਗਏ ਵਿਹਲੇ।
ਚਲੋ ਯਾਰ।
ਤੇ ਬੰਦੇ ਆਏ ਵਿਚਾਰੇ ਇੱਧਰ ਆਪਣੇ ਏਜੰਟ ਨੂੰ ਮਿਲਣ ਵਾਸਤੇ, ਏਜੰਟ ਨੂੰ ਮਿਲਣ ਵਾਸਤੇ। ਤੇ ਅੱਗ ਦਾ ਚਲੋ ਬਚਾਅ ਹੋ ਗਿਆ ਬਾਈ। 7 ਕੁ ਵਿੱਘੇ ਜਲੇ ਆ, 3-4 ਕਿੱਲੇ ਨੂੰ ਅੱਗ ਲੱਗੀ ਆ। ਬਾਕੀ ਤੂੜੀ ਵਾਲੀ ਮਸ਼ੀਨ ਨਾਲ ਅੱਗ ਲੱਗ ਗਈ ਸੀਗੀ, ਉਹ ਜਿਹੜੀ ਪੁੰਨੀ ਚੱਲਦੀ ਆ ਨਾ, ਨਾਲੇ ਦਾਣੇ ਕੱਢਦੇ ਨਾਲੇ ਤੂੜੀ ਬਣਾਉਂਦੀ ਆ, ਉਹਦੇ ਨਾਲ ਅੱਗ ਲੱਗ ਗਈ ਸੀਗੀ। ਤਾਰ ਤੂਰ ਲੱਗ ਗਈ ਤੇ ਟਰਾਲੀ ਦੇ ਨਾਲ, ਤਾਂ ਕਰਕੇ ਸ਼ਾਰਟ ਸਰਕਟ ਕਰਕੇ ਤਾਰਾਂ ਤੂਰਾਂ ਜੁੜਨ ਕਰਕੇ ਤਾਂ ਅੱਗ ਲੱਗ ਗਈ। ਚਲੋ ਬਚਾਅ ਹੋ ਗਿਆ ਫਿਰ ਵੀ। ਆਲੇ ਦੁਆਲੇ ਖੇਤ ਸੀਗੇ ਦੂਏ ਲਸਣ ਪਿਆਜ਼ਾਂ ਪੂਜ਼ਾਂ ਵਾਲੇ, ਆ ਖੇਤ ਹਰਾ ਸੀਗਾ, ਤਾਂ ਕਰਕੇ ਅੱਗ ਵਧੀ ਨਹੀਂ ਗੀ, ਕੰਟਰੋਲ ਛੇਤੀ ਹੋ ਗਈ। ਨਹੀਂ ਬਹੁਤ ਬੜਾ ਨੁਕਸਾਨ ਹੋਣਾ ਸੀ। ਚਲੋ ਮਿਲਦੇ ਹਾਂ ਸਵੇਰੇ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।